ਹੋ ਤੁਸੀਂ rau ji ਮੈਂ ਚਾਨਣ ਹਾਂ ਨਹੀਂ ਨਹੀਂ ਪਛਾਣ ਲਿਆ ਜੀ ਇਹ ਹਾਲੇ ਡੀਜੀਪੀ ਸਾਹਿਬ ਗੱਲ ਕਰ ਰਹੇ ਆ ਨਹੀਂ ਮੈਂ ਸੀਬੀਆਈ ਡਿਪਾਰਟਮੈਂਟ ਲੋ ਗੱਲ ਕਰ ਰਿਹਾ ਵੀਤਰੀ ਮੈਂਨ ਸਿਟੀ ਸਦਰ ਖਾਨੇ ਤੋਂ ਅੱਛਾ ਅੱਛਾ ਇਨਵੈਸਟੀਗੇਸ਼ਨ ਇਨਚਾਰਜ ਐਸਆਈ ਵਿਨੋਦ ਕੁਮਾਰ ਅੱਛਾ ਅੱਛਾ ਦੱਸੋ ਦੱਸੋ ਕੰਮ ਕਰੋ ਜੀ ਇਨਵੈਸਟੀਗੇਸ਼ਨ ਕਿਤੇ ਜਾ ਰਹੀ ਹੈ ਕਰਦੇ ਕਿੰਨੇ ਮੈਂਬਰ ਹੋ ਵੀਰ ਜੀ 10 ਮੈਂਬਰ ਹੈ ਜੀ 10 ਮੈਂਬਰਸ ਆਰ ਬੇਟਾ ਕਿਥੇ ਹੈ ਬੇਟਾ ਗਿਆ ਕੰਮ ਗਿਆ ਜੀ ਕਿਤੇ ਕਿਥੇ ਗਿਆ ਬਾਈਕ ਤੇ ਗਿਆ ਗੱਡੀ ਤੇ ਗਿਆ ਗੱਡੀ ਤੇ ਗਿਆ ਜੀ ਗੱਡੀ ਤੇ ਗਿਆ ਕਿ ਨਾਮ ਹੈ ਰਾਹੁਲ ਰਾਹੁਲ ਸਿੰਘ ਜਾਂ ਕੁਮਾਰ ਰਾਹੁਲ ਸਿੰਘ ਹੈ ਜੀ ਆਹ ਕੁਮ ਸਿੰਘ ਤੇ ਵਿਦਿ ਹਾਂ ਜੀ ਪਤਾ ਮੈਂ ਰਾਹੁਲ ਸਿੰਘ ਨੂੰ ਇੱਥੇ ਅਰੈਸਟ ਕੀਤਾ ਹੈ ਔਰ ਪਤਾ ਰਾਹੁਲ ਸਿੰਘ ਕੇ ਦੇ ਮੁੰਡਿਆਂ ਨਾਲ ਜਿਹੜੇ ਗੈਂਗਸਟਰ ਲੋਗਰਲ ਅਰੈਸਟ ਹੋਏ ਨੇ ਨਹੀਂ ਜੀ ਕਿਤਨਾ ਹੋ ਗਿਆ ਜੀ ਵੀਰ ਜੀ ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ ਆਉਂਦੇ ਤੋਂ ਲਈ ਹੈ ਦੋ ਮੁੰਡਿਆਂ ਨਾਲ ਗਿਫਟ ਅੱਛਾ ਆ ਅਸਲ ਆਇਆ ਸੀ ਕਿ ਨਾਕਾ ਨਾਕੇ ਤੇ ਰੋਕਿਆ ਰੋਕੇ ਤਲਾਸ਼ੀ ਲਈ 파ੜੇ rahul دی اچھا جی ਕੋਈ ਕੁਛ ਨਿਕਲਿਆ ਜੀ ਦੋਜਾ ਦੀ ਤਲਾਸ਼ੀ ਲਈ ਪਿਸਟਲ ਬਰਾਮਦ ਹੋਈ ਐ ਡਰੱਗਸ ਬਰਾਮਦ ਹੋਈਆਂ ਉਹਨਾਂ ਤੋਂ اچھا ਜੀ ਤੇ ਹੁਣ ਕਿੱਥੇ ਹੈਗਾ ਜੀ ਉਹ ਹਾਂ ਜੀ ਤੁਸੀਂ ਦੱਸੋ ਕੀ ਕਰਨਾ ਬੈਠੇ ਤੁਹਾਡੇ ਨਾਲ ਨਹੀਂ ਅਹੀਂ ਤੇ ਹੋਈ ਚਾਵਾਂ ਹੈ ਪੀਓ ਨਾ ਫਸੇ ਕਿਸੇ ਗੱਲ 'ਚ ਤੁਸੀਂ ਜਿਹੜੇ ਬੈਠੇ ਆ ਆਪਣੇ ਮੁੰਡੇ ਨਾਲ ਗੱਲ ਕਰੋ ਨਾ ਫਿਰ ਤੁਸੀਂ ਮੇਰੇ ਨਾਲ ਗੱਲ ਕਰੋ ਬੇਟਾ ਰਾਹੁਲ ਇਹ ਗੱਲ ਕਰੋ ਤੁਹਾਡੇ ਫਾਤਿਹ ਸਾਹਿਬ ਐ ਕਰੋ ਗੱਲ ਵੀਰ ਜੀ ਹਾਂਜੀ ਹਾਂਜੀ ਕਰਾਓ ਜੀ ਅਗਰ ਜੀ ਹਾਂ ਹਾਂਜੀ ਹਾਂਜੀ ਕੀ ਹਾਲ ਹੈ ਤੁਸੀਂ ਹਾਲ ਨੂੰ ਬਹੁਤ ਆਪਰੇ ਆ ਬੜਿਆ ਬਹੁਤ ਚਲਾ ਰਹੇ ਜੀ ਜੀ ਕਿੱਥੇ ਆਂਗਾ ਕਦ ਨੂੰ ਛਡਾਈਏ ਕਿੱਥੇ ਆਂ ਐਸ ਵੇਲੇ ਕਿੱਥੇ ਆਂ ਹਾਂਜੀ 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 ਕਿੱਥੇ ਹਾਂਜੀ ਹਾਂਜੀ ਕਿੱਥੇ ਆ ਜੀ ਇਹ ਕਿੱਥੇ ਛਡਾਣਾਈ ਇਹਨੂੰ ਸਾਰਾ ਗਰ ਤੁਸੀਂ ਮੁੰਡਾ ਛਡਵਾਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ ਮੈਂ ਛੱਡ ਦੇਣਾ ਹਾਂਜੀ ਯੂ ਆਰ ਨੋਟ ਇਨ ਸ਼ੋਕ ਹੈ ਹਾਂਜੀ ਜੀ 50000 ਰੁਪਏ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਛਡਵਾਣਾ ਹੈ ਕਿਉਂਕਿ ਆ ਬਹੁਤ ਵੱਡੇ ਕ੍ਰਿਮੀਨਲ ਲੋਗਰ ਅਰੈਸਟ ਹੋਇਆ ਹੈ ਤੇ ਕੋਈ ਗੱਲ ਨਹੀਂ 50000 ਦੀ ਕੋਈ ਗੱਲ ਨਹੀਂ ਬੰਦਾ ਛੱਡ ਦਿਓ ਸਾਡਾ ਤਾਂ ਸਾਰ ਤੁਸੀਂ ਉਹ 50000 ਕਿਥੋਂ ਕਰੋਗੇ ਹੁਣ ਤੇ ਕਿਧਾਂ ਤੁਸੀਂ ਕਿੱਥੇ ਆ ਗਏ ਤੁਹਾਨੂੰ ਦਈਏ ਦੱਸੋ ਬੋਲੋ ਸਰ ਆਣਾ ਉਹਨਾ ਕਿਤੇ ਨਹੀਂ ਤੁਸੀਂ Google 'ਤੇ ਫੋਨ 'ਤੇ Paytm ਰਾਹੀਂ ਕਰਦੇ ਹੋ ਜਾਂ ਬੈਂਕ ਅਕਾਊਂਟ 'ਚ ਕਰਦੇ ਹੋ ਹਾਂਜੀ ਠੀਕ ਹੈ ਜੀ ਕਰ ਦਿੰਦੇ ਆ ਤੇ ਭੇਜੋ ਫਿਰ ਫਟਾਫਟ ਸਾਨੂੰ ਜੀ ਸਰ ਤੁਸੀਂ ਕੀ ਯੂਜ਼ ਕਰਦੇ ਹੋ ਸਾਰਾ ਕੁਝ ਹੀ ਕਰੀਦਾ ਜੀ ਤੁਸੀਂ ਭੇਜ ਦਿਓ ਜਿੱਚ ਕਹੋਗੇ ਭੇਜ ਦਨੇ ਜੀ ਤੁਸੀਂ Google 'ਤੇ ਓਪਨ ਕਰੋ ਮੈਂ ਫੋਨ ਨੰਬਰ ਲਿਖਵਾਉਣਾ ਹਾਂਜੀ ਹਾਂਜੀ ਲਿਖਵਾ ਦਿਓ ਓਪਨ ਕਰੋ Google 'ਤੇ ਹਾਂਜੀ ਹਾਂਜੀ हां हां जी, हाँ जी, हाँ जी, लिखा दो जी गुगल थ्री डबल नाइन डबल नाइन टू सू सट ठीक है हाँ किस नाम, तो, नाम, तो ये, नाम है ਕਿਸ ਨਾਮ ਤੋਂ ਹੋਇਆ ਜੀ ਕਰੋ ਨਾ ਦੱਸ ਨਾਮ ਕੀ ਹੈ ਐ ਨਾਲ ਖੋਲ ਰਿਹਾ ਜੀ ਮੈਂ ਹਕਮਤ ਖੋਲ ਰਿਹਾ ਤੇ ਬੰਦਾ ਕਿੱਥੇ ਸਾਡਾ ਫਿਰ ਕਦੋਂ ਛੱਡ ਦੋਗੇ ਜੀ ਛੱਡ ਕੇ ਹੁਣੇ ਹੀ ਤੁਹਾਨੂੰ ਗੱਲ ਕਰਾ ਦੇਵਾਂਗੇ ਤੁਹਾਡੀ ਹੋਰ ਦੱਸੋ ਠੀਕ ਹੈ ਇੱਕ ਵਾਰੀ ਆਪਣਾ ਨਾਮ ਦੱਸਿਓ ਫੇਰ ਜਰਾ ਵਿਨੋਦ ਕੁਮਾਰ ਵਿਨੋਦ ਕੁਮਾਰ ਠੀਕ ਹੈ ਜੀ ਮੈਂ ਹੁਣੇ ਕਰ ਦਿੰਦਾ ਜੀ ਤੁਹਾਨੂੰ ਹੁਣੇ ਕਰ ਦਿੰਦੇ ਆ ਲਾਈਵ ਤੇ ਆ ਕਰੋ ਵੀਰ ਜੀ ਨਾਮ ਦੱਸੋ ਗੂਗਲ 'ਤੇ ਨਾਮ ਕੀ ਹੈ ਆ ਚੈੱਕ ਕਰ ਰਿਹਾ ਜੀ ਖੋਲ ਰਿਹਾ نیٹ ਬੜਾ ਘੱਟ ਚੱਲਦਾ ਪਿਆ ਵਾ ਖੋਲ ਰਿਹਾ ਬਸ ਤੁਹਾਨੂੰ ਭੇਜ ਦਿਆ ਮੈਂ ਲਾਈਨ ਤੇ ਹਾਂ ਨਾਮ ਦੱਸਣਾ ਕੀ ਹੈ ਜਰਾ 1 2 3 ਓਕੇ ਦੋਸਤੋ ਮੈਂ ਇੰਜੀਨੀਅਰ ਪਵਨਦੀਪ ਸ਼ਰਮਾ ਮੈਂ ਆਪ ਸਭ ਨੂੰ ਇਹ ਦੱਸਣਾ ਚਾਹਣਾ ਕਿ ਅੱਜ ਮੇਰੇ ਮੋਬਾਈਲ ਨੰਬਰ ਦੇ ਉੱਤੇ ਇੱਕ ਮੈਨੂੰ ਵਟਸਐਪ ਕਾਲ ਰਿਸੀਵ ਹੁੰਦੀ ਆ ਜਿਹੜੀ ਕਿ ਕਿਸੇ ਪੁਲਿਸ ਆਈਪੀਐਸ ਅਫਸਰ ਦੀ ਤਸਵੀਰ ਯੂਜ਼ ਕਰਕੇ ਔਰ ਕੰਟਰੀ ਕੋਡ +92 ਹੁੰਦਾ ਆ ਜਿਹਦੇ ਉੱਤੋਂ ਇੱਕ ਮੈਨੂੰ ਫਰਜ਼ੀ ਕਾਲ ਆਉਂਦੀ ਆ ਜਿਹੜੇ ਕਿ ਆਪਣੇ ਆਪ ਨੂੰ ਇੱਕ ਵੱਡਾ ਸੀਬੀਆਈ ਦਾ ਅਫਸਰ ਦੱਸਦੇ ਆ ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਮੇਰਾ ਬੱਚਾ ਉਹਨਾਂ ਨੇ ਅਰੈਸਟ ਕੀਤਾ ਹੁੰਦਾ ਔਰ ਉਹ ਬਹੁਤ ਵੱਡੇ ਸੰਗੀਨ ਜ਼ੁਰਮ ਜਿਵੇਂ ਕਿ ਨਾਰਕੋਟਿਕਸ ਡਰੱਗਸ ਔਰ ਹਥਿਆਰਾਂ ਦੀ ਸਪਲਾਈ ਦੇ ਮਾਮਲੇ ਦੇ ਵਿੱਚ ਉਹ ਬੱਚੇ ਦੀ ਗ੍ਰਿਫਤਾਰੀ ਪਾਉਂਦੇ ਨੇ ਪਰ ਜਦਕਿ ਮੇਰੀ ਤਾਂ ਅਜੇ ਸ਼ਾਦੀ ਵੀ ਨਹੀਂ ਹੋਈ ਮੈਂ ਅਨਮੈਰਿਡ ਆ ਔਰ ਕਿੰਨੀ ਵੱਡੀ ਐਫਰਜੀ ਵਾੜਾ ਇਦਾਂ ਦੀਆਂ ਟਰੈਪ ਕਾਲਸ ਤੇ ਚੱਲ ਰਿਆ ਪੂਰੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਕਿੰਨੀ ਆਈਬੀਆ ਟਰੈਪਸ ਪੂਰੇ ਲੋਕਾਂ ਨੂੰ ਆਮ ਨਾਗਰਿਕਾਂ ਨੂੰ ਪੰਜਾਬ ਦੇ ਨਾਗਰਿਕਾਂ ਨੂੰ ਇਦਾਂ ਦੀਆਂ ਕਾਲਸ ਆ ਰਹੀਆਂ ਕਿਤੇ ਕੋਈ ਫਰौती ਮੰਗ ਰਿਹਾ ਕਿਤੇ ਕੋਈ ਠੱਗੀ ਮਾਰ ਰਿਹਾ ਕਿਸੇ ਨੂੰ ਲਿੰਕ ਭੇਜ ਕੇ ਲੋਕਾਂ ਦੇ ਪੈਸੇ ਬੈਂਕਾਂ ਦੇ ਵਿੱਚੋਂ ਕਢਾ ਰਿਹਾ ਕਿਤੇ ਕੋਈ ਫਰਜੀ ਕਾਲਾਂ ਕਰ ਰਿਹਾ ਹੋਰ ਵੀ ਲੋਕਾਂ ਨੂੰ ਗੁਰੂ ਨਗਰੀ ਅਮ੍ਰਿਤਸਰ ਦੇ ਵਿੱਚ ਕਾਲਸ ਆਈਆਂ ਜਿੰਨਾ ਵਿੱਚ ਕਿਹਾ ਗਿਆ ਕਿ ਤੁਹਾਡਾ ਬੱਚਾ ਰ ਇਸ ਧਰ ਲਿਆ ਤੁਹਾਡਾ ਬੱਚਾ ਜੇਲ੍ਹ ਭੇਜ ਰਿਆ ਤੁਹਾਡਾ ਬੱਚਾ ਹਵਾਲਾ ਚ ਆ ਮਾੜੀ ਕੰਡੀਸ਼ਨ ਦੇ ਵਿੱਚ ਆ ਉਹ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ ਉਹਨੇ ਜੀਣਾ ਕਿ ਨਹੀਂ ਜੀਣਾ ਪਰ ਅਸਲ ਦੇ ਵਿੱਚ ਉਹਨਾਂ ਦਾ ਬੱਚਾ ਜਾਂ ਆਪਣੇ ਕਾਲਜ ਸਕੂਲ ਦੇ ਵਿੱਚ ਪੜ ਰਿਹਾ ਹੁੰਦਾ ਜਾਂ ਉਹਨਾਂ ਦੇ ਬੈਡਰੂਮ ਦੇ ਵਿੱਚ ਸੋ ਰਿਹਾ ਹੁੰਦਾ ਪਰ ਉਹਨਾਂ ਨੂੰ ਇੱਕ ਭ੍ਰੰਪਾ ਪੈਦਾ ਕਰਕੇ ਬਜ਼ੁਰਗਾਂ ਨੂੰ ਆਮ ਲੋਕਾਂ ਨੂੰ ਆਮ ਨਾਗਰਿਕਾਂ ਨੂੰ شریف ਲੋਕਾਂ ਨੂੰ ਡਰਾ ਦਿੱਤਾ ਜਾਂਦਾ ਆ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਆ ਇਹ ਤੁਹਾਡੇ ਬੱਚੇ ਦੇ ਉੱਤੇ ਸੱਤ ਤੋਂ ਸੱਤ ਕਾਰਵਾਈ ਸਰੰਜਾਮ ਅਸੀਂ ਕਰ ਰਹੇ ਆ ਨਹੀਂ ਕਰਾਂਗੇ ਪਰ ਤੁਸੀਂ ਇੰਨੇ ਪੈਸੇ ਸਾਨੂੰ Google Pay ਦੇ ਰਾਹੀਂ ਪਾ ਦਿਓ ਆਨਲਾਈਨ ਸਿਸਟਮ ਦੇ ਰਾਹੀਂ ਪਾ ਦਿਓ ਇੰਟਰਨੈਟ ਬੈਂਕਿੰਗ ਦੇ ਰਾਹੀਂ ਪਾ ਦਿਓ ਸਿੱਧੀ ਸਿੱਧੀ ਗੱਲ ਹੈ ਕਿ ਇੰਨਾ ਫਰਜ਼ੀ ਕਾਲਾਂ ਦੇ ਉੱਪਰ ਪੈਸੇ ਦੀ ਮੰਗ ਕੀਤੀ ਜਾਂਦੀ ਆ ਜਿਦੇ ਵਿੱਚ ਦੇਖਣ ਦੇ ਵਿੱਚ ਆ ਰਿਹਾ ਕਿ ਸਰਕਾਰ ਵੀ ਬਰਜ਼ੋਰ ਕੋਸ਼ਿਸ਼ ਤਾਂ ਕਰ ਰਹੀ ਆ ਪਰ ਇੰਨਾ ਆਈਵੀਆ ਡਰਾਮਸ ਨੂੰ ਇੰਨਾ ਇੰਟਰਨੈਟ ਕਾਲਿੰਗ ਟਰੈਪਸ ਨੂੰ ਐਡਮਿਨਿਸਟ੍ਰੇਸ਼ਨ ਸਰਕਾਰਾਂ ਰੋਕਣ ਦੇ ਵਿੱਚ ਟੋਟਲੀ ਨਾਕਾਮ ਹੋ ਰਹੀਆਂ ਇਹ ਵੀ ਕਿਤਨਾ ਕਿਤੇ ਲਾਅ ਐਂਡ ਆਰਡਰ ਦਾ ਇਸ਼ੂ ਹੈਗਾ ਕਿਸੇ ਕੋਲ ਫਰौती ਮੰਗੀ ਜਾ ਰਹੀ ਆ ਕਿਸੇ ਕੋਲੋਂ ਪੈਸੇ ਮੰਗੇ ਜਾ ਰਿਹਾ ਕਿਸੇ ਦਾ ਫਰਜ਼ੀ ਤੌਰ ਤੇ ਬੱਚਾ ਅਰੈਸਟ ਕਰਕੇ ਦੱਸਿਆ ਜਾ ਰਿਹਾ ਔਰ ਇੱਥੋਂ ਤੱਕ ਕਿ ਉਹਨਾਂ ਲੋਕਾਂ ਨੇ ਕਿਸੇ ਬੱਚੇ ਦੇ ਨਾਲ ਮੇਰੀ ਗੱਲ ਵੀ ਕਰਾ ਦਿੱਤੀ ਉਹ ਬੱਚਾ ਰੋਂਦਾ ਕਹਿੰਦਾ ਹੈ ਕਿ ਪਿਤਾ ਜੀ ਮੈਨੂੰ ਬਚਾ ਲਓ ਪਪਾ ਮੈਨੂੰ ਬਚਾ ਲਓ ਸੋ ਇੱਥੋਂ ਸਮਝ ਆਉਂਦਾ ਹੈ ਕਿ ਇਦਾਂ ਦੇ ਕਿਦਾਂ ਦੇ ਫੇਕ ਟਰੈਪਸ ਬਣਾਏ ਜਾਂਦੇ ਆ ਆਮ ਲੋਕਾਂ ਨੂੰ ਘਿਰਨ ਲਈ ਆਮ ਅਫਸਰਸ ਨੂੰ ਘੇਰਨ ਲਈ ਕਿਸੇ ਵੱਡੇ ਅਫਸਰ ਦੀ ਡੀਬੀ ਇਸਤੇਮਾਲ ਕਰ ਲਈ ਜਾਂਦੀ ਆ ਹੋਰ ਸਾਰੇ ਟਰੈਪਸ ਇਦਾਂ ਦੇ ਮਾਮਲਿਆਂ ਦੇ ਵਿੱਚ ਲਾਏ ਜਾਂਦੇ ਆ ਜਦਕਿ ਅਸੀਂ ਪੜ੍ਹੇ ਲਿਖੇ ਲੋਕ ਇਹ ਗੱਲਾਂ ਨੂੰ ਗੱਲਾਂ ਨੂੰ ਭਾਵ ਪਾਉਂਦੇ ਆ ਸਮਝ ਪਾਉਂਦੇ ਆ ਮੇਰਾ ਮੇਨ ਮਕਸਦ ਇਸ ਗੱਲ ਦਾ ਇਹ ਹੀ ਸਿਗਾ ਕਿ ਇਹ ਮੈਸੇਜ ਮੈਂ ਲੋਕਾਂ ਤੱਕ ਦਵਾ ਆਮ ਆਵਾਮ ਵੀ ਇਹ ਸਮਝੇ ਜੇ ਉਹਨਾਂ ਨੂੰ ਵੀ ਇਦਾਂ ਦੀ ਕੋਈ ਕਾਲ ਆਉਂਦੀ ਆ ਤੇ ਉਹਦੇ ਉੱਤੋਂ ਭਰਮ ਦੇ ਵਿੱਚ ਨਾ ਆਉਣ ਡਰ ਖੌਫ ਦੇ ਵਿੱਚ ਨਾ ਆਉਣ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਦੇ ਜੀਵਾਂ ਨਾਲ ਗੱਲ ਕਰ ਲੈਣ ਆਪਣੇ ਬੱਚੇ ਦੇ ਨਾਲ ਗੱਲ ਕਰ ਲੈਣ ਉਹਨਾਂ ਦੀ ਸੇਫਟੀ ਸਿਕਿਉਰਿਟੀ ਸੁਨਿਸ਼ਚਿਤ ਕਰਨ ਔਰ ਇੰਨਾ ਵੀ ਆ ਫਰਾਡ ਫੇਕ ਕਾਲਾਂ ਤੋਂ ਇਹਨਾਂ ਦੇ ਇੰਟਰਨੈਟ ਟਰੈਕਸ ਤੋਂ ਆਈਪੀ ਐਡਰੈਸ ਤੋਂ ਜਿੰਨੀਆਂ ਸਸਪੀਸ਼ੀਅਸ ਐਕਟੀਵਿਟੀਜ਼ ਹੁੰਦੀਆਂ ਉਹਨਾਂ ਦੇ ਵਿੱਚ ਪੁਲਿਸ ਨੂੰ ਵੀ ਇਨਫੋਰਮ ਕਰ ਦੇਣ ਤੇ ਇਦਾਂ ਨੂੰ ਕਿਸੇ ਵੀ ਲਿੰਕ ਨੂੰ ਓਪਨ ਨਾ ਕਰਨ ਕੋਈ ਪੈਸਾ ਕਿਸੇ ਨੂੰ ਨਾ ਭੇਜਣ ਔਰ ਇੰਟਰਨੈਟ ਦਾ ਕੋਈ ਵੀ ਕਿਸੇ ਦੇ ਕਹਿਣ ਤੇ ਦਿੱਤੇ ਕੋਈ ਪੈਸੇ ਦੇ ਮਾਮਲੇ ਦੇ ਵਿੱਚ ਇਸਤੇਮਾਲ ਨਾ ਕਰ। ਇਹ ਹੀ ਮੇਰੀ ਆਪ ਸਭ ਨੂੰ ਬਰਜ਼ੋਰ ਅਪੀਲ ਆ ਔਰ ਸਰਕਾਰਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਵੀ ਅਪੀਲ ਆ ਕਿ ਜਲਦ ਤੋਂ ਜਲਦ ਇਦਾਂ ਦੀਆਂ ਫੇਕ ਕਾਲ ਟਰੈਪਸ ਨੂੰ ਰੋਕਣ ਅਡહેર ਕਰਨ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਇਦਾਂ ਸੀਨੀਅਰ ਸਿਟੀਜ਼ਨਸ ਨੂੰ ਬਜ਼ੁਰਗਾਂ ਨੂੰ ਬੇਵਕੂਫ ਬਣਾਉਂਦੇ ਆ ਘਰ ਦੀਆਂ ਮਹਿਲਾਵਾਂ ਨੂੰ ਬੇਵਕੂਫ ਬਣਾਉਂਦੇ ਆ ਆਮ ਲੋਕਾਂ ਨੂੰ ਦਿਮਾਗੀ ਟਰੋਮਾ ਦਿੰਦੇ ਆ ਉਹਨਾਂ ਨੂੰ ਅਰੈਸਟ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਨ ਤਾਂ ਜੋ ਪੰਜਾਬ ਦੇ ਵਿੱਚ ਇਹਨਾਂ ਕਾਸ ਦੇ ਉੱਤੇ ਰੋਕਥਾਮ ਲੱਗ ਸਕੇ ਧੰਨਵਾਦ